ਮੇਰਾ ਨਾਮ ਤਰਸੇਮ ਸਿੰਘ ਆ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਆਗੂ ਆ। ਅੱਜ Malwinder Singh Mali, ਜੋ ਕਿ ਸਿਆਸੀ ਤੇ ਜਨਤਕ ਲੋਕ ਮੁੱਦਿਆਂ ਤੇ ਬੋਲਦਾ ਰਹਿੰਦਾ, ਗੱਲ ਕਰਦਾ ਰਹਿੰਦਾ ਏ, ਉਹਦੇ ਨਾਲ ਭਾਵੇਂ ਸਾਡੇ ਜਥੇਬੰਦਕ ਤੌਰ ਤੇ ਸਿਆਸੀ ਮਤਭੇਦ ਹਨ, ਪਰ ਉਹਦੇ ਬਾਵਜੂਦ ਜਿਹੜਾ ਇਹਨਾਂ ਨੇ ਕਿਹਾ ਸੰਵਿਧਾਨ ਵਿੱਚ ਹਰੇਕ ਨੂੰ ਆਪਦੇ ਮਸਲੇ ਬੋਲਣ ਦਾ ਹੱਕ ਆ ਲੋਕ ਮਸਲਿਆਂ ਤੇ, ਤਾਂ ਅਸੀਂ ਕਹਿੰਦੇ ਆ ਵੀ ਉਹ ਲੋਕ ਮਸਲਿਆਂ ਤੇ ਬੋਲਿਆ ਏ, ਪਰ ਜਿਹੜੀ ਪੰਜਾਬ ਦੀ ਆਪ ਸਰਕਾਰ, ਜਿਹੜੀ ਜਦੋਂ ਕੇਜਰੀਵਾਲ ਫੜਿਆ ਏ ਉਦੋਂ ਇਹ ਕਹਿੰਦੀ ਸੀ ਵੀ ਮੋਦੀ ਸਰਕਾਰ ਲੋਕਾਂ ਦੇ ਜਮਹੂਰੀ ਹੱਕਾਂ ਦਾ ਘਾਣ ਕਰ ਰਹੀ ਆ, ਤੇ ਆਪ ਵੀ ਉਸ ਮੋਦੀ ਸਰਕਾਰ ਵਾਂਗੂ ਲੋਕਾਂ ਦੇ ਜਮਹੂਰੀ ਹੱਕ ਘਾਣ ਕਰਨ ਤੇ ਲੱਗੀ ਹੋਈ ਆ। ਜੇ ਉਹ ਲੋਕ ਮੁੱਦਿਆਂ ਬਾਰੇ ਬੋਲਿਆ ਤਾਂ ਉਹਨੂੰ ਨਜਾਇਜ਼ ਪਰਚੇ 'ਚ ਗ੍ਰਿਫਤਾਰ ਕੀਤਾ ਗਿਆ। ਇਕੱਲਾ ਇੱਥੇ ਹੀ ਨਹੀਂ, ਹੁਣ ਪਿਛਲੇ ਦਿਨੀ ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਬਿਸ਼ਨਪੁਰਾ ਏ, ਉੱਥੇ ਮਜ਼ਦੂਰ ਨਰੇਗਾ ਦੇ ਕੰਮ ਕਰਦੇ ਚਾਰ, ਉਹਨਾਂ ਦੀ ਮੌਤ ਹੋ ਜਾਂਦੀ ਆ, ਕੋਈ ਦਰੜ ਕੇ ਸਾਧਨ ਚਲਿਆ ਜਾਂਦਾ ਏ, ਤੇ ਉਹ ਜਦੋਂ ਆਪਦੇ ਜਮਹੂਰੀ ਹੱਕਾਂ ਦੇ ਆਧਾਰ ਤੇ ਉਹ ਮੰਗ ਕਰ ਰਹੇ ਆ ਵੀ ਸਾਡੇ ਇਹਨਾਂ ਪਰਿਵਾਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਮੁਆਵਜ਼ਾ ਮਿਲਣਾ ਚਾਹੀਦਾ, ਉੱਥੇ ਵੀ ਜਿਹੜੀ ਆਪ ਸਰਕਾਰ ਆ ਮਜ਼ਦੂਰਾਂ ਦੇ ਜਮਹੂਰੀ ਹੱਕ ਨੂੰ ਦਰੜ ਕੇ। ਸਾਡੀ ਮੰਗ ਇਹ ਆ ਕਿ ਜਿਹੜਾ Malwinder Singh Mali ਆ, ਇਹਦੇ ਤੇ ਜਿਹੜਾ ਝੂਠਾ ਪਰਚਾ ਪਾਇਆ ਰੱਦ ਕੀਤਾ ਜਾਵੇ।